ਓਏ ਬਾਬਾ, ਇਹ ਕੀ ਮੱਛੀ ਮੰਡੀ ਬਣਾਈ ਫਿਰਦਾ ਐ? ਗੱਡੀ ਨੂੰ ਦੇਖ, ਸੜਕ ਤੇ ਪਾਣੀ ਡੁੱਲਦਾ ਜਾਂਦਾ ਐ। ਸੜਕ ਤੇਰੇ ਪਿਓ ਦੀ ਏ? ਚੱਲ ਥੱਲੇ ਉੱਤਰ, ਅੱਜ ਤੈਨੂੰ ਦੱਸਦਾ ਕਾਨੂੰਨ ਕੀ ਹੁੰਦਾ ਏ।
ਆਰਾਮ ਨਾਲ ਗੱਲ ਕਰ। ਗੱਡੀ ਵੀ ਸਾਫ਼ ਏ ਤੇ ਕਾਗਜ਼ ਵੀ ਪੂਰੇ ਨੇ। ਇਹ ਪਾਣੀ ਗੰਦਾ ਨਹੀਂ, ਇਹ ਸਰੋਵਰ ਦੀ ਸੇਵਾ ਲਈ ਮੱਛੀਆਂ ਜਾ ਰਹੀਆਂ ਨੇ। ਤੂੰ ਵਰਦੀ ਪਾਈ ਏ, ਇਸ ਦੀ ਇੱਜ਼ਤ ਕਰਦੇ ਆਂ ਤਾਂ ਹੀ ਚੁੱਪ ਹਾਂ, ਨਹੀਂ ਤਾਂ ਬਜ਼ੁਰਗਾਂ ਦੇ ਸਬਰ ਨੂੰ ਨਾ ਪਰਖੀਂ।
ਫਰਵਰੀ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਹੈ। ਠੰਡ ਘਟ ਰਹੀ ਹੈ ਅਤੇ ਧੁੱਪ ਦੇ ਵਿੱਚ ਇੱਕ ਨਿੱਘੀ ਚਮਕ ਹੈ। ਸਰ੍ਹੋਂ ਦੇ ਖੇਤਾਂ ਦੇ ਵਿਚਕਾਰੋਂ ਲੰਘਦੇ ਹਾਈਵੇ ਤੇ ਪੁਲਿਸ ਦਾ ਇੱਕ ਵਿਸ਼ੇਸ਼ ਨਾਕਾ ਲੱਗਿਆ ਹੈ। ਨਾਕੇ ਦਾ ਇੰਚਾਰਜ ਹੈ A S I Jarnail Singh. ਵਰਦੀ ਦੀ ਆਕੜ ਉਸ ਦੇ ਚਿਹਰੇ ਤੇ ਸਾਫ਼ ਦਿਖਾਈ ਦਿੰਦੀ ਹੈ। ਉਹ ਹਰ ਆਉਂਦੀ ਜਾਂਦੀ ਗੱਡੀ ਨੂੰ ਰੋਅਬ ਪਾ ਕੇ ਰੋਕ ਰਿਹਾ ਹੈ। ਮਕਸਦ ਸੁਰੱਖਿਆ ਘੱਟ ਅਤੇ ਚਾਹ ਪਾਣੀ ਦਾ ਖਰਚਾ ਕੱਢਣਾ ਜ਼ਿਆਦਾ ਲੱਗ ਰਿਹਾ ਹੈ। ਇੰਨੇ ਨੂੰ ਇੱਕ ਚਿੱਟੇ ਰੰਗ ਦੀ Maruti ਅੱਠ ਸੌ ਕਾਰ ਨਾਕੇ ਵੱਲ ਆਉਂਦੀ ਹੈ। ਗੱਡੀ ਦੀ ਛੱਤ ਤੇ ਕੈਰੀਅਰ ਲੱਗਾ ਹੈ, ਜਿਸ ਤੇ ਸਾਫ਼ ਸੁਥਰੇ ਪਲਾਸਟਿਕ ਦੇ ਡਰੰਮ ਰੱਖੇ ਹਨ। ਇਹਨਾਂ ਡਰੰਮਾਂ ਦੇ ਉੱਪਰ ਕੁਝ ਗਿੱਲੀਆਂ ਬੋਰੀਆਂ ਪਾਈਆਂ ਹਨ। ਇਹ ਗੱਡੀ ਹੈ ਬਾਪੂ ਗੁਰਮੁਖ ਸਿੰਘ ਦੀ। ਸੱਤਰ ਸਾਲ ਦੀ ਉਮਰ, ਚਿੱਟਾ ਨੂਰਾਨੀ ਚਿਹਰਾ, ਖੁੱਲ੍ਹਾ ਕੁੜਤਾ ਪਜਾਮਾ ਅਤੇ ਸਿਰ ਤੇ ਸਾਦੀ ਦਸਤਾਰ। ਉਹ ਬੜੇ ਸਕੂਨ ਨਾਲ ਗੱਡੀ ਚਲਾ ਰਹੇ ਹਨ। ਜਰਨੈਲ ਸਿੰਘ ਡੰਡਾ ਹਿਲਾ ਕੇ ਗੱਡੀ ਨੂੰ ਸਾਈਡ ਤੇ ਲਾਉਣ ਦਾ ਇਸ਼ਾਰਾ ਕਰਦਾ ਹੈ। ਬਾਪੂ ਜੀ ਗੱਡੀ ਰੋਕਦੇ ਨੇ। ਜਰਨੈਲ ਸਿੰਘ ਨੇੜੇ ਆਉਂਦਾ ਹੈ ਅਤੇ ਗੱਡੀ ਦੇ ਅੰਦਰ ਝਾਕਦਾ ਹੈ। ਪਿਛਲੀ ਸੀਟ ਤੇ ਵੀ ਪਾਣੀ ਦੇ ਕੈਨ ਰੱਖੇ ਹਨ। ਜਰਨੈਲ ਸਿੰਘ ਬੋਲਦਾ ਹੈ, ਬਾਬਾ, ਕੀ ਲੱਦੀ ਫਿਰਦਾ ਹੈ? ਕੋਈ ਨਸ਼ਾ ਪੱਤਾ ਤਾਂ ਨਹੀਂ? ਬਾਪੂ ਜੀ ਮੁਸਕਰਾ ਕੇ ਜਵਾਬ ਦਿੰਦੇ ਨੇ, ਨਹੀਂ ਪੁੱਤਰ, ਇਹ ਮੱਛੀਆਂ ਨੇ, ਸਰਕਾਰੀ ਫਾਰਮ ਤੋਂ ਲਿਆਂਦੀਆਂ ਨੇ, ਅੱਗੇ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਸਰੋਵਰ ਵਿੱਚ ਪਾਣੀਆਂ ਨੇ, ਸੇਵਾ ਦਾ ਕੰਮ ਹੈ। ਜਰਨੈਲ ਸਿੰਘ ਗੱਡੀ ਦੇ ਆਲੇ ਦੁਆਲੇ ਘੁੰਮਦਾ ਹੈ। ਉਸ ਨੂੰ ਚਲਾਨ ਕੱਟਣ ਦਾ ਕੋਈ ਬਹਾਨਾ ਨਹੀਂ ਮਿਲ ਰਿਹਾ। ਟਾਇਰ ਬਿਲਕੁਲ ਨਵੇਂ ਨੇ, ਲਾਈਟਾਂ ਵੀ ਠੀਕ ਨੇ। ਉਹ ਖਿੱਝ ਕੇ ਕਹਿੰਦਾ ਹੈ, ਤੇਰੀ ਗੱਡੀ ਦੇ ਡਰਮਾਂ ਵਿੱਚੋਂ ਪਾਣੀ ਛਲਕ ਕੇ ਸੜਕਾਂ ਤੇ ਡਿੱਗ ਰਿਹਾ ਹੈ। ਇਹ ਸਰਕਾਰੀ ਜਾਇਦਾਦ ਨੂੰ ਖਰਾਬ ਕਰਨਾ ਬਣਦਾ ਹੈ। ਉੱਪਰੋਂ ਤੂੰ ਪ੍ਰਾਈਵੇਟ ਗੱਡੀ ਦੇ ਵਿੱਚ ਢੋਆ ਢੁਆਈ ਕਰ ਰਿਹਾ ਹੈ। ਕੱਢ ਕਾਗਜ਼। ਬਾਪੂ ਜੀ ਬੜੇ ਆਰਾਮ ਨਾਲ ਡੈਸ਼ਬੋਰਡ ਖੋਲ੍ਹਦੇ ਹਨ ਅਤੇ ਇੱਕ ਫਾਈਲ ਫੜਾਉਂਦੇ ਨੇ। ਆਰ ਸੀ, ਬੀਮਾ, ਪ੍ਰਦੂਸ਼ਣ, ਡਰਾਈਵਿੰਗ ਲਾਇਸੈਂਸ, ਸਭ ਕੁਝ ਓਕੇ ਹੈ। ਇਹ ਦੇਖ ਕੇ ਥਾਣੇਦਾਰ ਹੋਰ ਸੜ ਜਾਂਦਾ ਹੈ। ਉਹ ਫਾਈਲਾਂ ਵਾਪਸ ਮਾਰਦਾ ਹੈ। ਕਾਗਜ਼ ਨੂੰ ਅੱਗ ਲਾਉਣੀ ਹੈ? ਮੈਨੂੰ ਲੱਗਦਾ ਹੈ ਤੇਰੀ ਨੰਬਰ ਪਲੇਟ ਦਾ ਸਾਈਜ਼ ਠੀਕ ਨਹੀਂ, ਇਸ ਦਾ ਦੋ ਹਜ਼ਾਰ ਦਾ ਚਲਾਨ ਹੋਵੇਗਾ। ਚਲਾਨ ਕਟਾਉਣਾ ਹੈ ਜਾਂ ਫਿਰ? ਉਹ ਹੱਥ ਨਾਲ ਪੈਸਿਆਂ ਦਾ ਇਸ਼ਾਰਾ ਕਰਦਾ ਹੈ। ਬਾਪੂ ਗੁਰਮੁਖ ਸਿੰਘ ਗੰਭੀਰ ਹੋ ਜਾਂਦੇ ਨੇ। ਉਹ ਸਮਝ ਜਾਂਦੇ ਹਨ, ਇਹ ਬੰਦਾ ਪੈਸੇ ਮੰਗ ਰਿਹਾ ਹੈ। ਦੇਖ ਥਾਣੇਦਾਰ, ਮੇਰੀ ਗੱਡੀ ਦੇ ਵਿੱਚ ਕੋਈ ਕਮੀ ਨਹੀਂ ਹੈ। ਮੈਂ ਸਾਰੀ ਉਮਰ ਇੱਜ਼ਤ ਦੀ ਰੋਟੀ ਖਾਧੀ ਹੈ, ਕਾਨੂੰਨ ਨੂੰ ਮੰਨਿਆ ਹੈ। ਤੂੰ ਸੇਵਾ ਦੇ ਕੰਮ ਵਿੱਚ ਅੜਿੱਕਾ ਨਾ ਢਾਹ।
ਮੈਨੂੰ ਜਾਣ ਦੇ, ਮੱਛੀਆਂ ਨੂੰ ਹਵਾ ਦੀ ਲੋੜ ਹੈ। ਜਰਨੈਲ ਸਿੰਘ ਗੱਡੀ ਦਾ ਦਰਵਾਜ਼ਾ ਖੋਲ੍ਹਦਾ ਹੈ ਅਤੇ ਬਾਪੂ ਜੀ ਦੀ ਬਾਂਹ ਫੜ ਕੇ ਜ਼ਬਰਦਸਤੀ ਬਾਹਰ ਖਿੱਚ ਲੈਂਦਾ ਹੈ। ਤੂੰ ਮੈਨੂੰ ਸਿਖਾਏਂਗਾ ਡਿਊਟੀ? ਬੜਾ ਅਫਸਰ ਲੱਗਿਆ ਹੈ ਤੂੰ, ਤੇਰੀ ਇਹ ਆਕੜ ਹੁਣੇ ਭੰਨਦਾ ਹਾਂ। ਬਾਪੂ ਜੀ ਆਪਣੀ ਬਾਂਹ ਛਡਾਉਂਦੇ ਹਨ ਅਤੇ ਸਿੱਧੇ ਖੜੇ ਹੋ ਕੇ ਜਰਨੈਲ ਸਿੰਘ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾਉਂਦੇ ਹਨ। ਕਾਕਾ, ਹੱਥ ਨਾ ਪਾਈਂ, ਮੈਂ ਬਜ਼ੁਰਗ ਜ਼ਰੂਰ ਹਾਂ ਪਰ ਕਮਜ਼ੋਰ ਨਹੀਂ। ਤੇਰੀ ਵਰਦੀ ਦੀ ਇੱਜ਼ਤ ਕਰਦੇ ਹਾਂ ਤਾਂ ਹੀ ਚੁੱਪ ਹਾਂ। ਜਿਸ ਦਿਨ ਮੇਰੇ ਪੁੱਤਰ ਨੂੰ ਪਤਾ ਲੱਗ ਗਿਆ ਨਾ। ਪੁੱਤਰ ਸ਼ਬਦ ਸੁਣ ਕੇ ਜਰਨੈਲ ਸਿੰਘ ਦਾ ਹੰਕਾਰ ਭੜਕ ਉੱਠਦਾ ਹੈ। ਉਹ ਬੜੇ ਦੇਖੇ ਨੇ ਤੇਰੇ ਵਰਗੇ ਸਿਫਾਰਸ਼ੀ, ਆ ਲੈ ਤੇਰਾ ਪੁੱਤਰ। ਅਤੇ ਫਿਰ ਸਭ ਦੇ ਸਾਹਮਣੇ ਹਾਈਵੇ ਦੇ ਕਿਨਾਰੇ A S I Jarnail Singh ਨੇ ਪੂਰੇ ਜ਼ੋਰ ਦੇ ਨਾਲ ਬਾਪੂ ਗੁਰਮੁਖ ਸਿੰਘ ਦੇ ਚਿਹਰੇ ਤੇ ਇੱਕ ਜ਼ੋਰਦਾਰ ਥੱਪੜ ਜੜ ਦਿੱਤਾ। ਬਾਪੂ ਜੀ ਦੀ ਦਸਤਾਰ ਥੋੜੀ ਟੇਢੀ ਹੋ ਗਈ। ਉਹ ਪਿੱਛੇ ਨੂੰ ਡਿੱਗਦੇ ਡਿੱਗਦੇ ਬਚੇ ਅਤੇ ਗੱਡੀ ਦਾ ਸਹਾਰਾ ਲੈ ਲਿਆ। ਇੱਕ ਪਲ ਲਈ ਸੰਨਾਟਾ ਛਾ ਗਿਆ। ਬਾਪੂ ਜੀ ਨੇ ਆਪਣੇ ਗੱਲ੍ਹ ਤੇ ਹੱਥ ਨਹੀਂ ਰੱਖਿਆ, ਉਹਨਾਂ ਨੇ ਸਿਰਫ ਆਪਣੀ ਦਸਤਾਰ ਸਿੱਧੀ ਕੀਤੀ। ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਨਹੀਂ, ਬਲਕਿ ਇੱਕ ਡੂੰਘਾ ਤਰਸ ਸੀ, ਇੱਕ ਭਟਕੇ ਹੋਏ ਇਨਸਾਨ ਤੇ। ਉਹਨਾਂ ਨੇ ਬੜੀ ਧੀਮੀ ਆਵਾਜ਼ ਦੇ ਵਿੱਚ ਕਿਹਾ, ਬਸ ਇੰਨਾ ਹੀ ਜ਼ੋਰ ਸੀ ਤੇਰੇ ਵਿੱਚ। ਖੈਰ, ਤੂੰ ਆਪਣਾ ਕੰਮ ਕਰ ਦਿੱਤਾ, ਹੁਣ ਵਕਤ ਆਪਣਾ ਕੰਮ ਕਰੇਗਾ। ਬਾਪੂ ਜੀ ਚੁੱਪਚਾਪ ਗੱਡੀ ਦੇ ਵਿੱਚ ਬੈਠ ਗਏ। ਉਹਨਾਂ ਨੇ ਆਪਣਾ ਫੋਨ ਕੱਢਿਆ। ਥਾਣੇਦਾਰ ਸੋਚ ਰਿਹਾ ਸੀ ਕਿ ਹੁਣ ਇਹ ਕਿਸੇ ਸਰਪੰਚ ਨੂੰ ਫੋਨ ਕਰੇਗਾ, ਪਰ ਬਾਪੂ ਜੀ ਨੇ ਨੰਬਰ ਮਿਲਾਇਆ ਅਤੇ ਫੋਨ ਕੰਨ ਨੂੰ ਲਾ ਲਿਆ। ਦੂਜੇ ਪਾਸੇ ਫੋਨ ਚੁੱਕਿਆ ਗਿਆ। ਬਾਪੂ ਜੀ ਦੀ ਆਵਾਜ਼ ਦੇ ਵਿੱਚ ਕੋਈ ਸ਼ਿਕਾਇਤ ਨਹੀਂ ਸੀ, ਬਸ ਇੱਕ ਪਿਤਾ ਵਾਲਾ ਟਰਾਮਾ ਸੀ। ਹੈਲੋ ਪੁੱਤਰ, ਮੈਂ ਹਾਈਵੇ ਵਾਲੇ ਨਾਕੇ ਤੇ ਖੜਾ ਹਾਂ। ਨਹੀਂ, ਕੁਝ ਨਹੀਂ ਹੋਇਆ, ਬਸ ਥੋੜੀ ਗਲਤਫਹਿਮੀ ਹੋ ਗਈ ਸੀ ਅਫਸਰ ਨੂੰ, ਸ਼ਾਇਦ ਮੇਰੀ ਹੀ ਗਲਤੀ ਹੋਵੇਗੀ। ਤੂੰ ਫਿਕਰ ਨਾ ਕਰ, ਮੈਂ ਆ ਰਿਹਾ ਹਾਂ। ਬਾਪੂ ਜੀ ਨੇ ਫੋਨ ਕੱਟ ਦਿੱਤਾ। ਪਰ ਦੂਜੇ ਪਾਸੇ ਜ਼ਿਲ੍ਹੇ ਦੇ ਐਸਐਸਪੀ ਦਫ਼ਤਰ ਦੇ ਵਿੱਚ ਬੈਠੇ ਅਗਮਜੀਤ ਸਿੰਘ ਦੇ ਹੱਥ ਦੇ ਵਿੱਚ ਫੋਨ ਅਜੇ ਵੀ ਫੜਿਆ ਹੋਇਆ ਸੀ। ਉਸਨੇ ਪਿਤਾ ਦੀ ਆਵਾਜ਼ ਦੇ ਵਿੱਚ ਉਹ ਦਰਦ ਅਤੇ ਪਿੱਛੇ ਥਾਣੇਦਾਰ ਦੀਆਂ ਗਾਲਾਂ ਸੁਣੀਆਂ ਸਨ। ਐਸਐਸਪੀ ਦੀ ਕੁਰਸੀ ਤੇ ਬੈਠੇ ਪੁੱਤਰ ਦੀਆਂ ਮੁੱਠੀਆਂ ਭਿੱਜੀਆਂ ਗਈਆਂ। ਸ਼ੇਰ ਵਰਗਾ ਅਫਸਰ ਆਪਣੀ ਸੀਟ ਤੋਂ ਖੜਾ ਹੋ ਗਿਆ। ਉਸਨੇ ਤੁਰੰਤ ਵਾਇਰਲੈਸ ਸੈੱਟ ਚੁੱਕਿਆ। ਆਲ ਯੂਨਿਟਸ ਅਲਰਟ, ਮੇਰੀ ਗੱਡੀ ਤਿਆਰ ਕਰੋ, ਹੁਣੇ ਹਾਈਵੇ ਨਾਕੇ ਤੇ ਮੂਵ ਕਰਨਾ ਹੈ। ਕੀ ਜਰਨੈਲ ਸਿੰਘ ਨੂੰ ਅੰਦਾਜ਼ਾ ਹੈ ਕਿ ਉਸਨੇ ਕਿਸ ਨੂੰ ਹੱਥ ਪਾਇਆ ਹੈ? ਜਦੋਂ ਐਸਐਸਪੀ ਖੁਦ ਨਾਕੇ ਤੇ ਪਹੁੰਚੇਗਾ ਤਾਂ ਉਸ ਇੱਕ ਥੱਪੜ ਦੀ ਕੀਮਤ ਜਰਨੈਲ ਸਿੰਘ ਨੂੰ ਕਿਵੇਂ ਚੁਕਾਉਣੀ ਪਵੇਗੀ? ਹਾਂਜੀ, ਦੂਜੇ ਪਾਸੇ ਸ਼ਹਿਰ ਦੇ ਵਿਚਕਾਰ ਬਣੇ ਆਲੀਸ਼ਾਨ ਐਸਐਸਪੀ ਦਫ਼ਤਰ ਦੇ ਵਿੱਚ ਮਾਹੌਲ ਅਚਾਨਕ ਬਦਲ ਗਿਆ। ਐਸਐਸਪੀ ਅਗਮਜੀਤ ਸਿੰਘ ਨੇ ਫੋਨ ਕੱਟ ਦਿੱਤਾ। ਉਹਨਾਂ ਨੇ ਕੋਈ ਰੌਲਾ ਨਹੀਂ ਪਾਇਆ, ਨਾ ਹੀ ਗੁੱਸੇ ਦੇ ਵਿੱਚ ਕੁਝ ਤੋੜਿਆ। ਉਹਨਾਂ ਦਾ ਚਿਹਰਾ ਬਿਲਕੁਲ ਸ਼ਾਂਤ ਹੈ, ਪਰ ਇਹ ਉਹ ਸ਼ਾਂਤੀ ਹੈ ਜੋ ਸ਼ਾਇਦ ਜਵਾਲਾਮੁਖੀ ਫਟਣ ਤੋਂ ਪਹਿਲਾਂ ਹੁੰਦੀ ਹੈ। ਅਗਮਜੀਤ ਸਿੰਘ ਆਪਣੀ ਕੁਰਸੀ ਤੋਂ ਉੱਠਦੇ ਹਨ। ਉਹਨਾਂ ਦੇ ਮੱਥੇ ਦੀਆਂ ਨਸਾਂ ਤਣੀਆਂ ਹੋਈਆਂ ਹਨ। ਉਹ ਆਪਣਾ ਬੈਂਤ ਹੱਥ ਦੇ ਵਿੱਚ ਲੈਂਦੇ ਹਨ, ਆਪਣੇ ਰੀਡਰ ਨੂੰ ਸਿਰਫ ਦੋ ਸ਼ਬਦ ਕਹਿੰਦੇ ਹਨ, ਗੱਡੀ ਲਗਾਓ, ਸਾਰੇ ਕਮਾਂਡੋ ਤਿਆਰ ਰਹਿਣ। ਦਫ਼ਤਰ ਦੇ ਬਾਹਰ ਹਲਚਲ ਮਚ ਜਾਂਦੀ ਹੈ। ਅਰਦਲੀ, ਡਰਾਈਵਰ, ਗਨਮੈਨ ਸਭ ਭੱਜਣ ਲੱਗਦੇ ਨੇ। ਕਿਸੇ ਨੂੰ ਸਮਝ ਨਹੀਂ ਸੀ ਆ ਰਿਹਾ ਵੀ ਸਾਹਿਬ ਅਚਾਨਕ ਕਿੱਥੇ ਜਾ ਰਹੇ ਨੇ, ਉਹ ਵੀ ਇੰਨੇ ਗੁੱਸੇ ਦੇ ਵਿੱਚ। ਐਸਐਸਪੀ ਸਾਹਿਬ ਤੇਜ਼ ਕਦਮਾਂ ਨਾਲ ਪੌੜੀਆਂ ਉਤਰਦੇ ਨੇ। ਉਹਨਾਂ ਦੀ ਚਾਲ ਦੇ ਵਿੱਚ ਇੱਕ ਅਜਿਹੀ ਦਹਿਸ਼ਤ ਹੈ ਕਿ ਰਸਤੇ ਦੇ ਵਿੱਚ ਖੜੇ ਸੰਤਰੀ ਸਲੂਟ ਮਾਰਨਾ ਵੀ ਭੁੱਲ ਜਾਂਦੇ ਨੇ। ਕਾਲੇ ਰੰਗ ਦੀ ਸਕਾਰਪੀਓ ਅਤੇ ਪਿੱਛੇ ਪੁਲਿਸ ਦੀਆਂ ਜਿਪਸੀਆਂ ਦਾ ਕਾਫਲਾ ਸਾਇਰਨ ਵਜਾਉਂਦਾ ਹੋਇਆ ਦਫ਼ਤਰ ਤੋਂ ਬਾਹਰ ਨਿਕਲਦਾ ਹੈ। ਇਹ ਕਾਫਲਾ ਕਿਸੇ ਮੀਟਿੰਗ ਲਈ ਨਹੀਂ, ਬਲਕਿ ਹਾਈਵੇ ਵੱਲ ਇੱਕ ਹਿਸਾਬ ਕਰਨ ਜਾ ਰਿਹਾ ਹੈ। ਇੱਧਰ ASI ਜਰਨੈਲ ਸਿੰਘ ਅਜੇ ਵੀ ਆਪਣੀ ਮਸਤੀ ਦੇ ਵਿੱਚ ਹੈ। ਉਹਨੂੰ ਲੱਗਦਾ ਹੈ ਵੀ ਬਜ਼ੁਰਗ ਨੇ ਡਰ ਕੇ ਫੋਨ ਰੱਖ ਦਿੱਤਾ ਹੈ। ਉਹ ਆਪਣੇ ਸਾਥੀ ਹੌਲਦਾਰ ਨੂੰ ਕਹਿੰਦਾ ਹੈ, ਦੇਖਿਆ ਓਏ, ਇਹ ਬਾਬਾ ਐਵੇਂ ਡਰਾਉਂਦਾ ਸੀ, ਮੈਂ ਫੋਨ ਕਰਾਂਗਾ, ਮੇਰਾ ਪੁੱਤਰ ਆਵੇਗਾ, ਆਉਣਾ ਕਿਸੇ ਨੇ ਨਹੀਂ। ਚੱਲ ਤੂੰ ਇਸ ਗੱਡੀ ਦਾ ਚਲਾਨ ਬਣਾ, ਮੈਂ ਚਾਹ ਪੀ ਲਵਾਂ। ਬਾਪੂ ਗੁਰਮੁਖ ਸਿੰਘ ਗੱਡੀ ਦੇ ਅੰਦਰ ਚੁੱਪਚਾਪ ਬੈਠੇ ਹਨ। ਉਹਨਾਂ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਹਨ ਅਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੇ ਹਨ। ਉਹਨਾਂ ਨੂੰ ਆਪਣੇ ਪੁੱਤਰ ਤੇ ਭਰੋਸਾ ਹੈ, ਪਰ ਉਹ ਇਹ ਵੀ ਅਰਦਾਸ ਕਰ ਰਹੇ ਨੇ ਵੀ ਗੱਲ ਜ਼ਿਆਦਾ ਨਾ ਵਿਗੜੇ। ਜਰਨੈਲ ਸਿੰਘ ਇੱਕ ਟਰੱਕ ਵਾਲੇ ਨੂੰ ਰੋਕ ਕੇ ਉਸ ਨੂੰ ਧਮਕਾ ਰਿਹਾ ਹੈ। ਅਚਾਨਕ ਨਾਕੇ ਤੇ ਪਏ ਵਾਇਰਲੈਸ ਸੈੱਟ ਤੇ ਇੱਕ ਆਵਾਜ਼ ਗੂੰਜਦੀ ਹੈ, ਐਕਸ਼ਨ ਆਲ ਯੂਨਿਟਸ, ਐਸਐਸਪੀ ਸਾਹਿਬ ਦੀ ਮੂਵਮੈਂਟ ਹਾਈਵੇ ਵੱਲ ਹੈ, ਰਸਤਾ ਕਲੀਅਰ ਰੱਖੋ। ਰਿਪੀਟ, ਐਸਐਸਪੀ ਸਾਹਿਬ ਖੁਦ ਆ ਰਹੇ ਨੇ। ਜਰਨੈਲ ਸਿੰਘ ਦੇ ਕੰਨ ਖੜੇ ਹੋ ਜਾਂਦੇ ਨੇ। ਉਹ ਸੋਚਦਾ ਹੈ, ਐਸਐਸਪੀ ਸਾਹਿਬ ਇਸ ਵੇਲੇ ਜ਼ਰੂਰ ਕੋਈ ਵੀਆਈਪੀ ਲੰਘਣਾ ਹੋਵੇਗਾ। ਉਹ ਘਬਰਾ ਕੇ ਆਪਣੀ ਵਰਦੀ ਠੀਕ ਕਰਦਾ ਹੈ, ਆਪਣੀ ਟੋਪੀ ਸਿੱਧੀ ਕਰਦਾ ਹੈ ਅਤੇ ਸਿਪਾਹੀਆਂ ਨੂੰ ਚੀਕਦਾ ਹੈ, ਓਏ ਜਲਦੀ ਕਰੋ, ਬੈਰੀਕੇਡ ਸਿੱਧੇ ਕਰੋ, ਸਾਹਿਬ ਆ ਰਹੇ ਨੇ, ਕੋਈ ਗਲਤੀ ਨਹੀਂ ਹੋਣੀ ਚਾਹੀਦੀ। ਇਸ ਬੁੱਢੇ ਦੀ ਗੱਡੀ ਨੂੰ ਸਾਈਡ ਤੇ ਕਰੋ, ਰਸਤੇ ਦੇ ਵਿੱਚ ਨਾ ਆਵੇ। ਸਿਪਾਹੀ ਬਾਪੂ ਜੀ ਦੀ ਮਰੂਤੀ ਨੂੰ ਧੱਕਾ ਮਾਰ ਕੇ ਹੋਰ ਕੱਚੇ ਵਿੱਚ ਉਤਾਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਠੀਕ ਉਸੇ ਵੇਲੇ ਦੂਰੋਂ ਇੱਕ ਨਹੀਂ ਬਲਕਿ ਕਈ ਗੱਡੀਆਂ ਦੇ ਸਾਇਰਨਾਂ ਦੀ ਆਵਾਜ਼ ਸੁਣਾਈ ਦਿੰਦੀ ਹੈ। ਇਹ ਆਵਾਜ਼ ਤੇਜ਼ ਹੁੰਦੀ ਜਾ ਰਹੀ ਹੈ। ਜਰਨੈਲ ਸਿੰਘ ਸੜਕ ਦੇ ਵਿਚਕਾਰ ਖੜ ਜਾਂਦਾ ਹੈ, ਤਿਆਰ ਹੋ ਕੇ ਸਲੂਟ ਮਾਰਨ ਲਈ, ਇਹ ਸੋਚ ਕੇ ਕਿ ਕਾਫਲਾ ਕੋਲੋਂ ਲੰਘ ਜਾਵੇਗਾ। ਪਰ ਇਹ ਕੀ, ਕਾਫਲਾ ਕੋਲੋਂ ਨਹੀਂ ਲੰਘਦਾ। ਸਭ ਤੋਂ ਅੱਗੇ ਆ ਰਹੀ ਕਾਲੇ ਰੰਗ ਦੀ ਗੱਡੀ ਤੇਜ਼ ਰਫ਼ਤਾਰ ਨਾਲ ਆਉਂਦੀ ਹੈ ਅਤੇ ਨਾਕੇ ਦੇ ਬਿਲਕੁਲ ਵਿਚਕਾਰ ਆ ਕੇ ਜ਼ਬਰਦਸਤ ਬ੍ਰੇਕ ਮਾਰਦੀ ਹੈ। ਟਾਇਰਾਂ ਦੀ ਚੀਕ ਨਾਲ ਸਾਰਾ ਨਾਕਾ ਗੂੰਜ ਉੱਠਦਾ ਹੈ। ਗੱਡੀ ਇੰਨੀ ਨੇੜੇ ਆ ਕੇ ਰੁਕਦੀ ਹੈ ਕਿ ਜਰਨੈਲ ਸਿੰਘ ਡਰ ਕੇ ਪਿੱਛੇ ਡਿੱਗਣ ਹੀ ਵਾਲਾ ਸੀ। ਉਸ ਦੇ ਮੂੰਹੋਂ ਨਿਕਲਦਾ ਹੈ, ਹੈਂ ਸਾਹਿਬ ਇੱਥੇ ਕਿਉਂ ਰੁਕ ਗਏ? ਗੱਡੀ ਦੇ ਪਿੱਛੇ ਦੋ ਜਿਪਸੀਆਂ ਹੋਰ ਰੁਕਦੀਆਂ ਹਨ। ਉਹਨਾਂ ਵਿੱਚੋਂ ਹਥਿਆਰਬੰਦ ਕਮਾਂਡੋਜ਼ ਫੁਰਤੀ ਨਾਲ ਥੱਲੇ ਉਤਰਦੇ ਹਨ ਅਤੇ ਪੂਰੇ ਨਾਕੇ ਨੂੰ ਘੇਰਾ ਪਾ ਲੈਂਦੇ ਨੇ। ਮਾਹੌਲ ਦੇ ਵਿੱਚ ਇੱਕ ਅਜੀਬ ਜਿਹਾ ਡਰ ਫੈਲ ਜਾਂਦਾ ਹੈ। ਆਸ-ਪਾਸ ਦੇ ਲੋਕ ਵੀ ਰੁਕ ਕੇ ਦੇਖਣ ਲੱਗਦੇ ਨੇ। ਕਾਲੀ ਗੱਡੀ ਦਾ ਦਰਵਾਜ਼ਾ ਖੁੱਲਦਾ ਹੈ। ਪਹਿਲਾਂ ਇੱਕ ਚਮਕਦਾ ਹੋਇਆ ਕਾਲਾ ਬੂਟ ਸੜਕ ਤੇ ਲੱਗਦਾ ਹੈ, ਫਿਰ ਬਾਹਰ ਨਿਕਲਦੇ ਨੇ ਐਸਐਸਪੀ ਅਗਮਜੀਤ ਸਿੰਘ। ਛੇ ਫੁੱਟ ਲੰਬਾ ਕੱਦ, ਅੱਖਾਂ ਤੇ ਕਾਲਾ ਚਸ਼ਮਾ ਅਤੇ ਚਿਹਰੇ ਤੇ ਅਜਿਹਾ ਜਲਾਲ ਕਿ ਦੇਖਣ ਵਾਲਿਆਂ ਦੇ ਸਾਹ ਵੀ ਰੁਕ ਜਾਂਦੇ ਨੇ। ਜਰਨੈਲ ਸਿੰਘ ਕੰਬਦੇ ਹੱਥਾਂ ਨਾਲ ਸਲੂਟ ਮਾਰਦਾ ਹੈ, ਜੈ ਹਿੰਦ ਸਰ। ਪਰ ਐਸਐਸਪੀ ਸਾਹਿਬ ਉਸ ਤੇ ਸਲੂਟ ਦਾ ਜਵਾਬ ਨਹੀਂ ਦਿੰਦੇ। ਉਹ ਆਪਣਾ ਚਸ਼ਮਾ ਉਤਾਰਦੇ ਨੇ। ਉਹਨਾਂ ਦੀਆਂ ਅੱਖਾਂ ਲਾਲ ਹਨ। ਉਹ ਜਰਨੈਲ ਸਿੰਘ ਵੱਲ ਨਹੀਂ ਦੇਖਦੇ। ਉਹਨਾਂ ਦੀਆਂ ਨਜ਼ਰਾਂ ਸਿੱਧੀਆਂ ਸੜਕ ਦੇ ਕਿਨਾਰੇ ਖੜੀ ਉਸ Maruti ਅੱਠ ਸੌ ਤੇ ਟਿਕੀਆਂ ਹਨ। ਜਰਨੈਲ ਸਿੰਘ ਸੋਚਦਾ ਹੈ, ਸਾਹਿਬ ਉਸ ਖਟਾਰਾ ਗੱਡੀ ਵੱਲ ਕਿਉਂ ਜਾ ਰਹੇ ਨੇ? ਕੀ ਮੈਨੂੰ ਗਾਲਾਂ ਪੈਣਗੀਆਂ? ਕੀ ਮੈਂ ਇਹ ਗੰਦ ਉੱਥੇ ਕਿਉਂ ਖੜਾ ਕੀਤਾ ਹੈ? ਉਹ ਸਫਾਈ ਦੇਣ ਲਈ ਅੱਗੇ ਵਧਦਾ ਹੈ, ਸਰ, ਇਹ ਬਜ਼ੁਰਗ, ਇਸਨੇ ਗੱਡੀ ਇੱਥੇ। ਐਸਐਸਪੀ ਅਗਮਜੀਤ ਸਿੰਘ ਹੱਥ ਦੇ ਇਸ਼ਾਰੇ ਨਾਲ ਉਸ ਨੂੰ ਚੁੱਪ ਕਰਵਾ ਦਿੰਦੇ ਨੇ। ਉਹ ਹੌਲੀ ਹੌਲੀ ਭਾਰੀ ਕਦਮਾਂ ਨਾਲ ਉਸ ਮਾਰੂਤੀ ਵੱਲ ਵਧਦੇ ਨੇ। ਪੂਰਾ ਨਾਕਾ ਸੁੰਨ ਹੈ, ਹਰ ਕੋਈ ਹੈਰਾਨ ਹੈ, ਐਸਐਸਪੀ ਸਾਹਿਬ ਉਸ ਟੁੱਟੀ ਹੋਈ ਗੱਡੀ ਦੇ ਵੱਲ ਕਿਉਂ ਜਾ ਰਹੇ ਨੇ? ਅਤੇ ਬੜੇ ਅਦਬ ਨਾਲ ਡਰਾਈਵਰ ਸੀਟ ਦਾ ਦਰਵਾਜ਼ਾ ਖੋਲ੍ਹਦੇ ਨੇ। ਅੰਦਰ ਬੈਠੇ ਬਾਪੂ ਗੁਰਮੁਖ ਸਿੰਘ ਵੱਲ ਦੇਖ ਕੇ ਐਸਐਸਪੀ ਸਾਹਿਬ ਦਾ ਗੁੱਸਾ ਇੱਕ ਪਲ ਦੇ ਵਿੱਚ ਪਿਘਲ ਜਾਂਦਾ ਹੈ। ਉਹ ਉੱਥੇ ਹੀ ਸੜਕ ਤੇ ਗੋਡਿਆਂ ਭਾਰ ਬੈਠ ਜਾਂਦੇ ਨੇ। ਉਹ ਬਾਪੂ ਜੀ ਦੇ ਗੋਡਿਆਂ ਤੇ ਹੱਥ ਰੱਖਦੇ ਨੇ ਅਤੇ ਫਿਰ ਉਹ ਇੱਕ ਸਵਾਲ ਪੁੱਛਦੇ ਹਨ ਜਿਸ ਨੇ ਜਰਨੈਲ ਸਿੰਘ ਦੀ ਰੂਹ ਕੱਢ ਦਿੱਤੀ। ਬਾਪੂ ਜੀ, ਕਿਸ ਨੇ ਹੱਥ ਚੁੱਕਿਆ ਤੁਹਾਡੇ ਤੇ? ਦੱਸੋ ਮੈਨੂੰ। ਅੱਜ ਉਸ ਦੀ ਵਰਦੀ ਦਾ ਆਖਰੀ ਦਿਨ ਹੋਵੇਗਾ। ਜਰਨੈਲ ਸਿੰਘ ਦੇ ਕੰਨਾਂ ਵਿੱਚ ਜਿਵੇਂ ਧਮਾਕਾ ਹੋਇਆ ਹੋਵੇ। ਬਾਪੂ ਜੀ, ਕੀ ਇਹ ਬੁੱਢਾ ਐਸਐਸਪੀ ਸਾਹਿਬ ਦਾ ਪਿਤਾ ਹੈ? ਜਰਨੈਲ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਨੂੰ ਉਹ ਥੱਪੜ ਯਾਦ ਆਇਆ ਜੋ ਉਸਨੇ ਮਾਰਿਆ ਸੀ। ਹੁਣ ਕੀ ਹੋਵੇਗਾ? ਬਾਪੂ ਜੀ ਕੀ ਜਵਾਬ ਦੇਣਗੇ? ਕੀ ਉਹ ਜਰਨੈਲ ਸਿੰਘ ਦਾ ਨਾਮ ਲੈਣਗੇ ਜਾਂ ਫਿਰ ਕੁਝ ਹੋਰ ਕਹਿਣਗੇ? ਹਾਈਵੇ ਤੇ ਸੂਈ ਡਿੱਗੇ ਜਿੰਨੀ ਸ਼ਾਂਤੀ ਹੈ। ਐਸਐਸਪੀ ਅਗਮਜੀਤ ਸਿੰਘ ਅਜੇ ਵੀ ਆਪਣੇ ਪਿਤਾ ਬਾਪੂ ਗੁਰਮੁਖ ਸਿੰਘ ਦੇ ਪੈਰਾਂ ਕੋਲ ਬੈਠੇ ਹਨ। ਉਹਨਾਂ ਦੀਆਂ ਉਂਗਲਾਂ ਪਿਤਾ ਦੇ ਸੁੱਜੇ ਹੋਏ ਗੱਲ੍ਹਾਂ ਨੂੰ ਛੂਹ ਰਹੀਆਂ ਨੇ। ਬਾਪੂ ਜੀ ਪੁੱਤਰ ਦੇ ਸਿਰ ਤੇ ਹੱਥ ਰੱਖਦੇ ਨੇ, ਕੁਝ ਨਹੀਂ ਹੋਇਆ ਪੁੱਤਰ, ਇਹ ਤਾਂ ਕਰਮਾਂ ਦੀ ਖੇਡ ਹੈ, ਤੂੰ ਸ਼ਾਂਤ ਰਹੇ। ਪਰ ਅਗਮਜੀਤ ਸਿੰਘ ਸ਼ਾਂਤ ਨਹੀਂ ਹੈ। ਉਹ ਹੌਲੀ ਹੌਲੀ ਖੜਾ ਹੁੰਦਾ ਹੈ। ਹੁਣ ਉਹ ਇੱਕ ਪੁੱਤਰ ਨਹੀਂ, ਸਗੋਂ ਇੱਕ ਜ਼ਿਲ੍ਹਾ ਪੁਲਿਸ ਮੁਖੀ ਐਸਐਸਪੀ ਹੈ। ਉਹਨਾਂ ਦਾ ਚਿਹਰਾ ਪੱਥਰ ਦੇ ਵਾਂਗ ਸਖਤ ਹੋ ਗਿਆ ਹੈ। ਉਹ ਹੌਲੀ ਹੌਲੀ ਘੁੰਮਦੇ ਹਨ ਅਤੇ ASI ਜਰਨੈਲ ਸਿੰਘ ਵੱਲ ਦੇਖਦੇ ਨੇ। ਜਰਨੈਲ ਸਿੰਘ ਦਾ ਸਰੀਰ ਸੁੱਕੇ ਪੱਤੇ ਵਾਂਗ ਕੰਬ ਰਿਹਾ ਹੈ। ਉਸ ਦੇ ਮੱਥੇ ਤੋਂ ਪਸੀਨਾ ਅੱਖਾਂ ਦੇ ਵਿੱਚ ਪੈ ਰਿਹਾ ਹੈ, ਪਰ ਉਸ ਨੂੰ ਪੂੰਝਣ ਦੀ ਹਿੰਮਤ ਨਹੀਂ ਹੈ। ਅਗਮਜੀਤ ਸਿੰਘ ਜਰਨੈਲ ਦੇ ਬਿਲਕੁਲ ਸਾਹਮਣੇ ਜਾ ਖੜੇ ਹੁੰਦੇ ਹਨ, ਇੰਨੇ ਨੇੜੇ ਕਿ ਜਰਨੈਲ ਨੂੰ ਸਾਹਬ ਦੇ ਸਾਹ ਦੀ ਆਵਾਜ਼ ਸੁਣਾਈ ਦੇ ਰਹੀ ਹੈ। ਅਗਮਜੀਤ ਸਿੰਘ ਬਹੁਤ ਹੀ ਧੀਮੀ ਅਤੇ ਖਤਰਨਾਕ ਆਵਾਜ਼ ਦੇ ਵਿੱਚ ਪੁੱਛਦੇ ਨੇ, ਤੂੰ ਜਾਣਦਾ ਹੈ ਇਹ ਕੌਣ ਨੇ? ਜਰਨੈਲ ਸਿੰਘ ਦਾ ਗਲਾ ਸੁੱਕ ਗਿਆ ਹੈ। ਸਰ, ਸਰ, ਸੌਰੀ, ਮੈਨੂੰ ਨਹੀਂ ਪਤਾ ਸੀ ਕਿ ਇਹ ਤੁਹਾਡੇ। ਚਟਾਕ। ਇਸ ਵਾਰ ਥੱਪੜ ਦੀ ਆਵਾਜ਼ ਪਹਿਲਾਂ ਨਾਲੋਂ ਵੀ ਜ਼ਿਆਦਾ ਤੇਜ਼ ਹੈ, ਪਰ ਇਹ ਥੱਪੜ ਜਰਨੈਲ ਸਿੰਘ ਦੇ ਆਪਣੇ ਹੀ ਹੱਥ ਨੇ ਉਸ ਦੇ ਆਪਣੇ ਹੀ ਮੂੰਹ ਤੇ ਮਾਰਿਆ ਹੈ। ਸਭ ਹੈਰਾਨ ਰਹਿ ਗਏ, ਇਹ ਕਿਵੇਂ ਹੋਇਆ? ਅਗਮਜੀਤ ਸਿੰਘ ਨੇ ਗਰਜ ਕੇ ਹੁਕਮ ਦਿੱਤਾ, ਆਪਣੇ ਆਪ ਨੂੰ ਥੱਪੜ ਮਾਰ, ਜ਼ੋਰ ਨਾਲ, ਓਨਾ ਹੀ ਜ਼ੋਰ ਜਿੰਨਾ ਤੂੰ ਇੱਕ ਸੱਤਰ ਸਾਲ ਦੇ ਬਜ਼ੁਰਗ ਤੇ ਲਾਇਆ ਸੀ। ਜਰਨੈਲ ਸਿੰਘ ਮਜਬੂਰੀ ਦੇ ਵਿੱਚ ਆਪਣੇ ਆਪ ਨੂੰ ਥੱਪੜ ਮਾਰ ਰਿਹਾ ਹੈ। ਇੱਕ, ਦੋ, ਤਿੰਨ। ਪਰ ਅਸਲੀ ਸਜ਼ਾ ਇਹ ਨਹੀਂ ਸੀ, ਪਰ ਅਸਲੀ ਸਜ਼ਾ ਇਹ ਨਹੀਂ ਸੀ। ਅਸਲੀ ਸਜ਼ਾ ਹੁਣ ਸ਼ੁਰੂ ਹੋਣ ਵਾਲੀ ਸੀ। ਅਗਮਜੀਤ ਸਿੰਘ ਨੇ ਜਰਨੈਲ ਸਿੰਘ ਦੀ ਵਰਦੀ ਦੇ ਕਾਲਰ ਤੇ ਲੱਗੇ ਸਟਾਰ ਵੱਲ ਦੇਖਿਆ। ਉਹਨਾਂ ਨੇ ਇੱਕ ਝਟਕੇ ਨਾਲ ਜਰਨੈਲ ਸਿੰਘ ਦੇ ਮੋਢੇ ਤੋਂ ਸਟਾਰ ਨੋਚ ਲਏ। ਵਰਦੀ ਫਟਣ ਦੀ ਆਵਾਜ਼ ਆਈ। ਇਹ ਵਰਦੀ ਸੇਵਾ ਲਈ ਮਿਲੀ ਸੀ, ਗੁੰਡਾਗਰਦੀ ਲਈ ਨਹੀਂ।
ਅੱਜ ਤੋਂ ਤੂੰ A S I ਨਹੀਂ ਹੈ। ਫਿਰ ਅਗਮਜੀਤ ਸਿੰਘ ਨੇ ਇੱਕ ਅਜਿਹਾ ਹੁਕਮ ਦਿੱਤਾ ਜਿਸ ਨੇ ਉੱਥੇ ਖੜੇ ਸਾਰੇ ਪੁਲਿਸ ਵਾਲਿਆਂ ਅਤੇ ਰਾਹਗੀਰਾਂ ਦੇ ਹੋਸ਼ ਉਡਾ ਦਿੱਤੇ। ਇਹ ਕੁਝ ਅਜਿਹਾ ਸੀ ਜੋ ਪੁਲਿਸ ਦੇ ਇਤਿਹਾਸ ਵਿੱਚ ਪਹਿਲਾਂ ਕਦੇ ਨਹੀਂ ਸੀ ਹੋਇਆ। ਅਗਮਜੀਤ ਸਿੰਘ ਨੇ ਬਾਪੂ ਜੀ ਦੀ ਪੁਰਾਣੀ Maruti ਅੱਠ ਸੌ ਵੱਲ ਇਸ਼ਾਰਾ ਕੀਤਾ। ਜਰਨੈਲ ਸਿੰਘ, ਤੈਨੂੰ ਇਸ ਗੱਡੀ ਤੋਂ ਬਦਬੂ ਆ ਰਹੀ ਸੀ ਨਾ? ਤੈਨੂੰ ਲੱਗਦਾ ਸੀ ਇਹ ਗੱਡੀ ਤੇਰੇ ਨਾਕੇ ਦੀ ਸ਼ਾਨ ਖਰਾਬ ਕਰ ਰਹੀ ਹੈ। ਜਰਨੈਲ ਸਿੰਘ ਚੁੱਪ ਰਿਹਾ। ਅਮਰਜੀਤ ਸਿੰਘ ਚੀਕੇ, ਜਵਾਬ ਦੇ। ਜੀ ਸਰ, ਗਲਤੀ ਹੋ ਗਈ ਸਰ। ਅਗਮਜੀਤ ਸਿੰਘ ਨੇ ਆਪਣੀ ਸਰਕਾਰੀ ਐਂਡੇਵਰ ਗੱਡੀ ਦਾ ਦਰਵਾਜ਼ਾ ਖੋਲ੍ਹਿਆ ਅਤੇ ਆਪਣੇ ਪਿਤਾ ਨੂੰ ਕਿਹਾ, ਬਾਪੂ ਜੀ, ਤੁਸੀਂ ਮੇਰੀ ਗੱਡੀ ਵਿੱਚ ਬੈਠੋ, ਹੀਟਰ ਚੱਲ ਰਿਹਾ ਹੈ। ਫਿਰ ਉਹ ਜਰਨੈਲ ਸਿੰਘ ਵੱਲ ਮੁੜੇ, ਅਤੇ ਤੂੰ ਤੂੰ ਹੁਣ ਇਸ ਖਟਾਰਾ Maruti ਅੱਠ ਸੌ ਨੂੰ ਚਲਾਏਂਗਾ। ਤੂੰ ਖੁਦ ਇਸ ਗੱਡੀ ਨੂੰ ਗੁਰਦੁਆਰਾ ਸਾਹਿਬ ਲੈ ਕੇ ਜਾਵੇਂਗਾ। ਅਤੇ ਸੁਣ, ਜੇ ਪਾਣੀ ਦੀ ਇੱਕ ਬੂੰਦ ਵੀ ਛਲਕੀ ਜਾਂ ਮੱਛੀਆਂ ਨੂੰ ਕੋਈ ਨੁਕਸਾਨ ਹੋਇਆ ਨਾ, ਤਾਂ ਤੇਰੀ ਬਚੀ ਖੁਚੀ ਜ਼ਿੰਦਗੀ ਜੇਲ੍ਹ ਦੇ ਵਿੱਚ ਸੜੇਗੀ। ਇਹ ਦੇਖ ਕੇ ਕੋਲ ਖੜੇ ਪੁਲਿਸ ਵਾਲਿਆਂ ਦੇ ਵਿੱਚ ਵੀ ਜੋਸ਼ ਭਰ ਗਿਆ। ਇਹ ਇਨਸਾਫ ਸੀ। ਹੰਕਾਰੀ ਥਾਣੇਦਾਰ, ਜਿਸ ਦੀ ਵਰਦੀ ਪਾਟੀ ਸੀ, ਹੁਣ ਕਿਸੇ ਪੁਰਾਣੇ ਮਾਰੂਤੀ ਦੀ ਡਰਾਈਵਰ ਸੀਟ ਤੇ ਬੈਠਾ ਸੀ, ਜਿਸ ਨੂੰ ਉਸਨੇ ਲੱਤ ਮਾਰੀ ਸੀ, ਅਤੇ ਬਾਪੂ ਗੁਰਮੁਖ ਸਿੰਘ ਸ਼ਾਨ ਨਾਲ ਐਸਐਸਪੀ ਦੀ ਗੱਡੀ ਵਿੱਚ ਬੈਠੇ ਸਨ। ਕਾਫਲਾ ਤੁਰਨ ਹੀ ਵਾਲਾ ਸੀ ਕਿ ਅਚਾਨਕ ਇੱਕ ਨਵਾਂ ਮੋੜ ਆਇਆ। ਨਾਕੇ ਤੇ ਖੜੇ ਇੱਕ ਹੌਲਦਾਰ ਨੇ ਘਬਰਾ ਕੇ ਐਸਐਸਪੀ ਸਾਹਿਬ ਨੂੰ ਇੱਕ ਡਾਇਰੀ ਲਿਆ ਕੇ ਦਿੱਤੀ। ਸਰ, ਇਹ ਡਾਇਰੀ ਜਰਨੈਲ ਸਿੰਘ ਦੀ ਜਿਪਸੀ ਵਿੱਚੋਂ ਮਿਲੀ ਹੈ। ਅਗਮਜੀਤ ਸਿੰਘ ਨੇ ਡਾਇਰੀ ਖੋਲ੍ਹੀ। ਉਸ ਦੇ ਪੰਨੇ ਪਲਟਦੇ ਹੀ ਅਗਮਜੀਤ ਦੀਆਂ ਅੱਖਾਂ ਫੱਟੀਆਂ ਦੀਆਂ ਫੱਟੀਆਂ ਰਹਿ ਗਈਆਂ। ਇਹ ਸਿਰਫ ਰਿਸ਼ਵਤਖੋਰੀ ਦਾ ਮਾਮਲਾ ਨਹੀਂ ਸੀ। ਡਾਇਰੀ ਦੇ ਇੱਕ ਪੰਨੇ ਤੇ ਲਿਖਿਆ ਸੀ, ਅੱਜ ਰਾਤ ਬਾਰਾਂ ਵਜੇ ਟਰੱਕ ਨੰਬਰ ਪੀ ਬੀ ਜ਼ੀਰੋ ਅੱਠ, ਵੱਡੀ ਖੇਪ ਬਾਰਡਰ ਪਾਰ। ਅਗਮਜੀਤ ਸਿੰਘ ਨੇ ਤੁਰੰਤ ਜਰਨੈਲ ਸਿੰਘ ਵੱਲ ਦੇਖਿਆ, ਜੋ ਮਾਰੂਤੀ ਵਿੱਚ ਬੈਠਾ ਸਟੀਅਰਿੰਗ ਫੜੇ ਕੰਬ ਰਿਹਾ ਸੀ। ਇਹ ਥਾਣੇਦਾਰ ਸਿਰਫ ਗਰੀਬਾਂ ਨੂੰ ਲੁੱਟ ਨਹੀਂ ਰਿਹਾ, ਇਹ ਤਾਂ ਦੇਸ਼ ਦੇ ਖਿਲਾਫ ਇੱਕ ਬਹੁਤ ਵੱਡੀ ਸਾਜ਼ਿਸ਼ ਦਾ ਹਿੱਸਾ ਸੀ। ਅਗਮਜੀਤ ਸਿੰਘ ਨੇ ਆਪਣੇ ਕਮਾਂਡੋਜ ਨੂੰ ਇਸ਼ਾਰਾ ਕੀਤਾ, ਇਸ ਨੂੰ ਹੁਣੇ ਗੱਡੀ ਵਿੱਚੋਂ ਹੇਠਾਂ ਲਾਓ। ਇਹ ਹੁਣ ਗੁਰਦੁਆਰੇ ਨਹੀਂ, ਸਿੱਧਾ ਇੰਟਰੋਗੇਸ਼ਨ ਸੈਂਟਰ ਜਾਵੇਗਾ। ਮੱਛੀਆਂ ਦੀ ਸੇਵਾ ਬਾਅਦ ਵਿੱਚ ਹੋਵੇਗੀ, ਪਹਿਲਾਂ ਦੇਸ਼ ਦੀ ਸਫਾਈ ਹੋਵੇਗੀ। ਪਰ ਜਿਵੇਂ ਹੀ ਕਮਾਂਡੋ ਜਰਨੈਲ ਸਿੰਘ ਨੂੰ ਫੜਨ ਲਈ ਅੱਗੇ ਵਧੇ, ਜਰਨੈਲ ਸਿੰਘ ਨੇ ਆਪਣੀ ਲੁਕਾਈ ਹੋਈ ਸਰਵਿਸ ਰਿਵਾਲਵਰ ਕੱਢੀ। ਉਸਨੇ ਬੰਦੂਕ ਸਿੱਧੀ ਮਾਰੂਤੀ ਦੇ ਵਿੱਚ ਪਿਛਲੀ ਸੀਟ ਤੇ ਪਏ ਵੱਡੇ ਡੀਜ਼ਲ ਦੇ ਟੈਂਕ ਵੱਲ ਕਰ ਦਿੱਤੇ। ਪਿੱਛੇ ਹਟ ਜਾਓ, ਨਹੀਂ ਤਾਂ ਸਭ ਨੂੰ ਉਡਾ ਦੇਵਾਂਗਾ। ਮੇਰੇ ਕੋਲ ਗਵਾਉਣ ਦੇ ਲਈ ਕੁਝ ਨਹੀਂ ਬਚਿਆ। ਨਾਕੇ ਤੇ ਹਫੜਾ ਤਫੜੀ ਮਚ ਗਈ। ਐਸਐਸਪੀ ਸਾਹਿਬ ਨਿਹੱਥੇ ਸਨ ਕਿ ਜਰਨੈਲ ਸਿੰਘ ਗੋਲੀ ਚਲਾ ਦੇਵੇਗਾ ਜਾਂ ਬਾਪੂ ਗੁਰਮੁਖ ਸਿੰਘ, ਜੋ ਹੁਣੇ ਐਸਐਸਪੀ ਦੀ ਗੱਡੀ ਵਿੱਚੋਂ ਬਾਹਰ ਆਏ ਸਨ, ਕੁਝ ਅਜਿਹਾ ਕਰਨਗੇ ਜੋ ਕਿਸੇ ਨੇ ਸੋਚਿਆ ਤੱਕ ਨਹੀਂ ਸੀ। ਹਾਈਵੇ ਤੇ ਮੌਤ ਵਰਗੀ ਚੁੱਪੀ ਛਾ ਗਈ। ਇੱਥੇ ਸਥਿਤੀ ਬਹੁਤ ਨਾਜ਼ੁਕ ਹੈ। ASI ਜਰਨੈਲ ਸਿੰਘ, ਜੋ ਹੁਣ ਇੱਕ ਮੁਜਰਮ ਬਣ ਚੁੱਕਿਆ ਹੈ, Maruti ਅੱਠ ਸੌ ਦੀ ਡਰਾਈਵਰ ਸੀਟ ਤੇ ਬੈਠਾ ਹੈ। ਉਸ ਦਾ ਸੱਜਾ ਹੱਥ ਬਾਹਰ ਹੈ ਅਤੇ ਉਸਨੇ ਆਪਣੀ ਲੋਡ ਕੀਤੀ ਹੋਈ ਸਰਵਿਸ ਰਿਵਾਲਵਰ ਸਿੱਧੀ ਕਾਰ ਦੇ ਵਿੱਚ ਪਏ ਉਸ ਡੀਜ਼ਲ ਦੀ can ਵੱਲ ਕੀਤੀ ਹੈ। ਉਸ ਦੀਆਂ ਅੱਖਾਂ ਦੇ ਵਿੱਚ ਪਾਗਲਪਣ ਹੈ। ਮੈਂ ਕਿਹਾ, ਪਿੱਛੇ ਹਟ ਜਾਓ, ਜੇ ਕਿਸੇ ਨੇ ਹੱਥ ਲਾਇਆ ਤਾਂ ਟ੍ਰਿਗਰ ਦਬਾ ਦੇਵਾਂਗਾ। ਮੇਰੇ ਨਾਲ ਇਹ ਮੱਛੀਆਂ ਵੀ ਜਾਣਗੀਆਂ ਅਤੇ ਸਾਰੇ ਸਬੂਤ ਵੀ। ਐਸਐਸਪੀ ਅਗਮਜੀਤ ਸਿੰਘ ਦੇ ਮੱਥੇ ਤੇ ਮੁੜਕਾ ਆ ਰਿਹਾ ਹੈ। ਉਹ ਇੱਕ ਬਿਹਤਰੀਨ ਨਿਸ਼ਾਨੇਬਾਜ਼ ਹਨ, ਪਰ ਇੱਥੇ ਰਿਸਕ ਬਹੁਤ ਵੱਡਾ ਹੈ। ਜੇ ਗੋਲੀ ਟੈਂਕ ਨੂੰ ਲੱਗੇ ਤਾਂ ਧਮਾਕਾ ਹੋ ਸਕਦਾ ਹੈ। ਹੋ ਸਕਦਾ ਹੈ ਆਸ-ਪਾਸ ਦੇ ਸਿਪਾਹੀ ਵੀ ਲਪੇਟ ਦੇ ਵਿੱਚ ਆ ਜਾਣ।
ਅਗਮਜੀਤ ਸਿੰਘ ਆਪਣੇ ਕਮਾਂਡੋ ਨੂੰ ਇਸ਼ਾਰਾ ਕਰਦੇ ਨੇ, ਹੋਲਡ ਫਾਇਰ। ਪਰ ਇਸੇ ਤਣਾਅ ਦੇ ਵਿਚਕਾਰ ਐਸਐਸਪੀ ਦੀ ਕਾਲੀ ਗੱਡੀ ਦਾ ਦਰਵਾਜ਼ਾ ਖੁੱਲਦਾ ਹੈ ਅਤੇ ਬਾਪੂ ਗੁਰਮੁਖ ਸਿੰਘ ਬਾਹਰ ਨਿਕਲਦੇ ਹਨ। ਅਗਮਜੀਤ ਚੀਕਦੇ ਹਨ, ਬਾਪੂ ਜੀ ਅੰਦਰ ਰਹੋ, ਇਹ ਤਾਂ ਪਾਗਲ ਹੋ ਗਿਆ ਹੈ, ਕੁਝ ਵੀ ਕਰ ਸਕਦਾ ਹੈ, ਤੁਸੀਂ ਅੰਦਰ ਆ ਕੇ ਬੈਠੋ। ਪਰ ਬਾਪੂ ਜੀ ਰੁਕਦੇ ਨਹੀਂ, ਉਹਨਾਂ ਦੇ ਚਿਹਰੇ ਤੇ ਡਰ ਦਾ ਨਾਮੋ ਨਿਸ਼ਾਨ ਨਹੀਂ ਹੈ। ਉਹ ਸਿੱਧੇ ਮਾਰੂਤੀ ਕਾਰ ਵੱਲ ਵਧਦੇ ਨੇ ਜਿੱਥੇ ਮੌਤ ਉਡੀਕ ਰਹੀ ਹੈ। ਜਰਨੈਲ ਸਿੰਘ ਚੀਕਦਾ ਹੈ, ਓਏ ਬੁੱਢੇ ਰੁਕ ਜਾ, ਮੈਂ ਗੋਲੀ ਚਲਾ ਦਿਆਂਗਾ। ਬਾਪੂ ਗੁਰਮੁਖ ਸਿੰਘ ਚੱਲਦੇ ਰਹਿੰਦੇ ਹਨ। ਉਹ ਜਰਨੈਲ ਸਿੰਘ ਦੇ ਬਿਲਕੁਲ ਨੇੜੇ ਪਹੁੰਚ ਜਾਂਦੇ ਹਨ। ਬੰਦੂਕ ਤੋਂ ਸਿਰਫ ਦੋ ਫੁੱਟ ਦੂਰ। ਉਹ ਜਰਨੈਲ ਸਿੰਘ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬਹੁਤ ਹੀ ਠਰਮੇ ਨਾਲ ਕਹਿੰਦੇ ਨੇ, ਚਲਾ ਗੋਲੀ, ਜਦੋਂ ਤੂੰ ਮੇਰੀ ਇੱਜ਼ਤ ਤੇ ਹੱਥ ਚੁੱਕਿਆ ਸੀ ਮੈਂ ਤਾਂ ਉਦੋਂ ਹੀ ਮਰ ਗਿਆ ਸੀ, ਹੁਣ ਇਸ ਸਰੀਰ ਦਾ ਕੀ ਕਰਨਾ ਹੈ? ਪਰ ਯਾਦ ਰੱਖੀਂ ਜਰਨੈਲ ਸਿਆਂ, ਗੋਲੀ ਚਲਾ ਕੇ ਤੂੰ ਸਿਰਫ ਸਰੀਰ ਮਾਰ ਸਕਦਾ ਹੈ, ਆਪਣੇ ਪਾਪ ਨੂੰ ਧੋ ਨਹੀਂ ਸਕਦਾ। ਜਰਨੈਲ ਸਿੰਘ ਦਾ ਹੱਥ ਕੰਬਣ ਲੱਗਿਆ। ਬਾਪੂ ਜੀ ਦੀਆਂ ਅੱਖਾਂ ਦੇ ਵਿੱਚ ਉਹ ਸੱਚ ਹੈ ਜਿਸ ਦਾ ਸਾਹਮਣਾ ਕਰਨਾ ਉਸ ਦੇ ਵੱਸ ਦੀ ਗੱਲ ਨਹੀਂ। ਉਹ ਇੱਕ ਪਲ ਲਈ ਦੁਚਿੱਤੀ ਵਿੱਚ ਪੈ ਜਾਂਦਾ ਹੈ, ਉਸ ਦਾ ਧਿਆਨ ਭਟਕਦਾ ਹੈ। ਹਾਂ, ਇੱਕ ਗੋਲੀ ਚੱਲਦੀ ਹੈ, ਪਰ ਇਹ ਗੋਲੀ ਜਰਨੈਲ ਸਿੰਘ ਦੀ ਬੰਦੂਕ ਵਿੱਚੋਂ ਨਹੀਂ, ਇਹ ਗੋਲੀ ਐਸਐਸਪੀ ਅਗਮਜੀਤ ਸਿੰਘ ਦੀ ਪਿਸਤੌਲ ਵਿੱਚੋਂ ਨਿਕਲੀ ਹੈ। ਨਿਸ਼ਾਨਾ ਬਿਲਕੁਲ ਸਟੀਕ ਸੀ। ਗੋਲੀ ਸਿੱਧੀ ਜਰਨੈਲ ਸਿੰਘ ਦੇ ਉਸ ਹੱਥ ਤੇ ਲੱਗੀ ਜਿਸ ਵਿੱਚ ਰਿਵਾਲਵਰ ਸੀ। ਰਿਵਾਲਵਰ ਹੱਥੋਂ ਛੁੱਟ ਕੇ ਦੂਰ ਜਾ ਡਿੱਗਦਾ ਹੈ। ਜਰਨੈਲ ਸਿੰਘ ਦਰਦ ਨਾਲ ਚੀਕਦਾ ਹੈ, ਪਲਕ ਝਪਕਦਾ ਹੈ। ਚਾਰ ਕਮਾਂਡੋ ਚੀਤੇ ਦੇ ਵਾਂਗ ਉਸ ਤੇ ਝਪਟਦੇ ਹਨ। ਉਸ ਨੂੰ ਗੱਡੀ ਵਿੱਚੋਂ ਧੂਹ ਕੇ ਬਾਹਰ ਸੁੱਟਿਆ ਜਾਂਦਾ ਹੈ ਅਤੇ ਜ਼ਮੀਨ ਤੇ ਦਬਾ ਲਿਆ ਜਾਂਦਾ ਹੈ। ਬਾਪੂ ਗੁਰਮੁਖ ਸਿੰਘ ਸ਼ਾਂਤੀ ਨਾਲ ਖੜੇ ਰਹਿੰਦੇ ਹਨ। ਉਹ ਮਾਰੂਤੀ ਦੇ ਅੰਦਰ ਝਾਕਦੇ ਨੇ, ਸ਼ੁਕਰ ਏ ਮਾਲਕਾ, ਮੱਛੀਆਂ ਬਚ ਗਈਆਂ। ਪਰ ਗੱਲ ਇੱਥੇ ਖਤਮ ਨਹੀਂ ਹੋਈ, ਅਸਲ ਖੇਡ ਤਾਂ ਹੁਣ ਸ਼ੁਰੂ ਹੋਣ ਵਾਲੀ ਸੀ। ਅਗਮਜੀਤ ਸਿੰਘ ਭੱਜ ਕੇ ਜਰਨੈਲ ਸਿੰਘ ਦੇ ਕੋਲ ਆਉਂਦੇ ਨੇ, ਜੋ ਹੁਣ ਹੱਥ ਕੜੀਆਂ ਦੇ ਵਿੱਚ ਜਕੜਿਆ ਹੋਇਆ ਸੀ। ਅਗਮਜੀਤ ਉਸ ਦੀ ਜੇਬ ਵਿੱਚੋਂ ਮਿਲੀ ਡਾਇਰੀ ਉਸ ਦੇ ਮੂੰਹ ਤੇ ਮਾਰਦੇ ਨੇ, ਬੋਲ, ਇਸ ਡਾਇਰੀ ਵਿੱਚ ਲਿਖਿਆ ਹੈ ਦੋ ਵਜੇ ਟਰੱਕ ਨੰਬਰ ਪੀ ਬੀ ਜ਼ੀਰੋ ਅੱਠ ਸੇਵਾ ਦੇ ਨਾਮ ਤੇ ਖੇਪ। ਇਸ ਦਾ ਕੀ ਮਤਲਬ ਹੈ? ਕਿਹੜੀ ਖੇਪ? ਜਰਨੈਲ ਸਿੰਘ ਦਰਦ ਨਾਲ ਕਰਾਹੁੰਦਾ ਹੋਇਆ ਇੱਕ ਜ਼ਹਿਰੀਲੀ ਮੁਸਕਾਨ ਨਾਲ ਹੱਸਦਾ ਹੈ, ਸਾਹਿਬ ਤੁਸੀਂ ਮੈਨੂੰ ਤਾਂ ਫੜ ਲਿਆ ਹੈ, ਪਰ ਉਸ ਨੂੰ ਰੋਕ ਨਹੀਂ ਸਕਦੇ, ਉਹ ਆ ਗਿਆ ਜੇ, ਟਾਈਮ ਦੇਖੋ। ਜਰਨੈਲ ਸਿੰਘ ਨੇ ਆਪਣੀ ਘੜੀ ਵੱਲ ਦੇਖਿਆ, ਸਮਾਂ ਸੱਚਮੁੱਚ ਦੋ ਵੱਜ ਕੇ ਪੰਜ ਮਿੰਟ ਦਾ ਹੈ। ਠੀਕ ਉਸੇ ਵੇਲੇ ਹਾਈਵੇ ਤੋਂ ਦੂਰ ਇੱਕ ਵੱਡੇ ਟਰੱਕ ਦੇ ਹਾਰਨ ਸੁਣਾਈ ਦਿੱਤੇ। ਸਭ ਦੀਆਂ ਨਜ਼ਰਾਂ ਸੜਕ ਵੱਲ ਘੁੰਮ ਗਈਆਂ। ਸਾਹਮਣੇ ਤੋਂ ਇੱਕ ਵੱਡਾ ਟਰੱਕ ਆ ਰਿਹਾ ਸੀ, ਪਰ ਇਹ ਕੋਈ ਆਮ ਟਰੱਕ ਨਹੀਂ ਸੀ। ਇਹ ਟਰੱਕ ਪੂਰੀ ਤਰ੍ਹਾਂ ਸਜਾਇਆ ਹੋਇਆ ਸੀ। ਉਸ ਤੇ ਅੰਦਰੋਂ ਵੱਡੇ ਵੱਡੇ ਬੈਨਰ ਲੱਗੇ ਸਨ, ਕਾਰ ਸੇਵਾ, ਲੰਗਰ ਲਈ ਰਸਦ। ਟਰੱਕ ਦੇ ਉੱਪਰ ਧਾਰਮਿਕ ਝੰਡੇ ਲੱਗੇ ਸਨ ਅਤੇ ਸਪੀਕਰਾਂ ਵਿੱਚੋਂ ਧਾਰਮਿਕ ਸ਼ਬਦ ਚੱਲ ਰਹੇ ਸਨ। ਇਹ ਦੇਖ ਕੇ ਬਾਪੂ ਗੁਰਮੁਖ ਸਿੰਘ ਦਾ ਮੱਥਾ ਠਣਕਿਆ। ਉਹਨਾਂ ਨੇ ਅਗਮਜੀਤ ਨੂੰ ਕਿਹਾ, ਪੁੱਤਰ ਧਿਆਨ ਨਾਲ ਦੇਖ, ਇਸ ਟਰੱਕ ਦੇ ਟਾਇਰ ਦੱਸ ਰਹੇ ਨੇ ਕਿ ਇਸ ਵਿੱਚ ਲੰਗਰ ਦਾ ਦਾਲ ਆਟਾ ਨਹੀਂ ਹੈ, ਕੁਝ ਹੋਰ ਹੀ ਭਰ ਕੇ ਲਿਆਂਦਾ ਹੈ। ਇਹ ਝੂਠੀ ਸੇਵਾ ਦੇ ਨਕਾਬ ਹੈ। ਅਗਮਜੀਤ ਸਿੰਘ ਸਮਝ ਗਏ, ਜਰਨੈਲ ਸਿੰਘ ਐਸੇ ਟਰੱਕ ਨੂੰ ਲੰਘਾਉਣ ਲਈ ਇੱਥੇ ਖੜਾ ਸੀ। ਉਹ ਧਰਮ ਦੀ ਆੜ ਵਿੱਚ ਮੌਤ ਦਾ ਸਮਾਨ ਸਮਗਲ ਕਰਵਾ ਰਿਹਾ ਸੀ। ਅਗਮਜੀਤ ਸਿੰਘ ਨੇ ਤੁਰੰਤ ਵਾਇਰਲੈਸ ਤੇ ਹੁਕਮ ਦਿੱਤਾ, ਨਾਕਾ ਸੀਲ ਕਰੋ, ਉਸ ਕਾਰ ਸੇਵਾ ਵਾਲੇ ਟਰੱਕ ਨੂੰ ਘੇਰ ਲਓ, ਡਰਾਈਵਰ ਕੋਲ ਹਥਿਆਰ ਹੋ ਸਕਦੇ ਨੇ। ਐਕਸ਼ਨ! ਕਮਾਂਡੋਜ ਨੇ ਆਪਣੀਆਂ ਬੰਦੂਕਾਂ ਲੋਡ ਕਰ ਲਈਆਂ। ਬੈਰੀਕੇਡ ਸੜਕ ਦੇ ਵਿਚਕਾਰ ਲਗਾ ਦਿੱਤੇ ਗਏ। ਟਰੱਕ ਡਰਾਈਵਰ ਨੇ ਜਦੋਂ ਪੁਲਿਸ ਦਾ ਇਹ ਜਾਲ ਦੇਖਿਆ ਤਾਂ ਉਸਨੇ ਬ੍ਰੇਕ ਲਗਾਉਣ ਦੀ ਬਜਾਏ ਰੇਸ ਹੋਰ ਦਬਾ ਦਿੱਤੀ। ਉਹ ਭਾਰੀ ਭਰਕਮ ਟਰੱਕ ਪੂਰੀ ਰਫ਼ਤਾਰ ਨਾਲ ਬੈਰੀਕੇਡਾਂ ਵੱਲ ਵਧ ਰਿਹਾ ਸੀ। ਸਭ ਕੁਝ ਦਰੜ ਦੇਣ ਲਈ ਤਿਆਰ ਹੈ। ਕੀ ਅਗਮਜੀਤ ਸਿੰਘ ਇਸ ਨਕਲੀ ਸੇਵਾ ਵਾਲੇ ਟਰੱਕ ਨੂੰ ਰੋਕ ਪਾਉਣਗੇ ਜਾਂ ਫਿਰ ਇਹ ਟਰੱਕ ਨਾਕੇ ਨੂੰ ਤੋੜਦਾ ਹੋਇਆ ਅੱਗੇ ਲੰਘ ਜਾਵੇਗਾ? ਅਤੇ ਉਸ ਟਰੱਕ ਦੇ ਅੰਦਰ ਅਜਿਹਾ ਕੀ ਹੈ ਜਿਸ ਨੂੰ ਬਚਾਉਣ ਲਈ ਡਰਾਈਵਰ ਮਰਨ ਮਾਰਨ ਤੇ ਉਤਰ ਆਉਂਦਾ ਹੈ? ਹਾਈਵੇ ਤੇ ਦਹਿਸ਼ਤ ਦਾ ਮਾਹੌਲ ਹੈ। ਉਹ ਭਾਰੀ ਭਰਕਮ ਟਰੱਕ ਪੀ ਬੀ ਜ਼ੀਰੋ ਅੱਠ, ਜਿਸ ਤੇ ਕਾਰ ਸੇਵਾ ਦੇ ਬੈਨਰ ਲੱਗੇ ਹਨ, ਬੈਰੀਕੇਡਾਂ ਨੂੰ ਤੋੜਨ ਲਈ ਤੂਫਾਨ ਵਾਂਗ ਵਧ ਰਿਹਾ ਹੈ। ਡਰਾਈਵਰ ਨੇ ਰੇਸ ਪੂਰੀ ਦੱਬੀ ਹੈ। ਐਸਐਸਪੀ ਅਗਮਜੀਤ ਸਿੰਘ ਨੇ ਇੱਕ ਪਲ ਵੀ ਗਵਾਇਆ ਨਹੀਂ। ਉਹਨਾਂ ਨੇ ਆਪਣੀ ਪਿਸਤੌਲ ਚੁੱਕੀ ਅਤੇ ਨਿਸ਼ਾਨਾ ਸਾਧਿਆ। ਕਮਾਂਡੋਜ ਨੇ ਵੀ ਪੋਜੀਸ਼ਨਾਂ ਲੈ ਲਈਆਂ। ਫਾਇਰ! ਗੋਲੀ ਦੀ ਤੜਤੜਾਹਟ ਨਾਲ ਹਾਈਵੇ ਗੂੰਜ ਉੱਠਿਆ। ਅਗਮਜੀਤ ਸਿੰਘ ਦੀ ਗੋਲੀ ਸਿੱਧਾ ਟਰੱਕ ਦੇ ਅਗਲੇ ਟਾਇਰ ਵਿੱਚ ਵੱਜੀ। ਧੜੰਮ! ਟਾਇਰ ਫਟਣ ਦੀ ਜ਼ਬਰਦਸਤ ਆਵਾਜ਼ ਆਈ। ਟਰੱਕ ਦਾ ਸੰਤੁਲਨ ਵਿਗੜ ਗਿਆ। ਉਹ ਸਿੱਧੇ ਸੜਕ ਤੇ ਲਹਿਰਾਂਦਾ ਹੋਇਆ, ਚੀਕਾਂ ਮਾਰਦਾ ਹੋਇਆ ਬੈਰੀਕੇਡਾਂ ਤੋਂ ਸਿਰਫ ਕੁਝ ਫੁੱਟ ਦੂਰ ਜਾ ਕੇ ਇੱਕ ਦਰਖਤ ਦੇ ਨਾਲ ਟਕਰਾ ਕੇ ਰੁਕ ਗਿਆ। ਟਰੱਕ ਦੇ ਰੁਕਦੇ ਹੀ ਕਮਾਂਡੋਜ ਨੇ ਉਸ ਨੂੰ ਚਾਰੇ ਪਾਸੋਂ ਘੇਰ ਲਿਆ ਅਤੇ ਡਰਾਈਵਰ ਨੂੰ ਧੂਹ ਕੇ ਬਾਹਰ ਕੱਢ ਲਿਆ। ਅਗਮਜੀਤ ਸਿੰਘ ਤੇਜ਼ੀ ਨਾਲ ਟਰੱਕ ਦੇ ਪਿੱਛੇ ਗਏ। ਉਹਨਾਂ ਨੇ ਤਰਪਾਲ ਹਟਾਏ। ਉੱਪਰ ਆਟੇ ਅਤੇ ਦਾਲਾਂ ਦੀਆਂ ਬੋਰੀਆਂ ਪਈਆਂ ਸਨ, ਪਰ ਕਮਾਂਡੋਜ ਨੇ ਬੋਰੀਆਂ ਹਟਾਈਆਂ ਤਾਂ ਹੇਠੋਂ ਲੱਕੜ ਦੇ ਬਕਸੇ ਮਿਲੇ। ਬਕਸਿਆਂ ਨੂੰ ਤੋੜਿਆ ਗਿਆ ਤਾਂ ਅੰਦਰੋਂ ਨਸ਼ੀਲੇ ਪਦਾਰਥਾਂ ਦੇ ਪੈਕਟ ਅਤੇ ਨਜਾਇਜ਼ ਹਥਿਆਰ ਬਰਾਮਦ ਹੋਏ। ਇਹ ਉਹ ਖੇਪ ਸੀ ਜਿਸ ਨੂੰ ਲੰਘਾਉਣ ਲਈ ASI ਜਰਨੈਲ ਸਿੰਘ ਇੱਥੇ ਪਹਿਰਾ ਦੇ ਰਹੇ ਸਨ। ਅਗਮਜੀਤ ਸਿੰਘ ਵਾਪਸ ਜਰਨੈਲ ਦੇ ਕੋਲ ਗਏ, ਜੋ ਜ਼ਮੀਨ ਤੇ ਪਿਆ ਦਰਦ ਨਾਲ ਤੜਫ ਰਿਹਾ ਹੈ। ਅਗਮਜੀਤ ਸਿੰਘ ਨੇ ਉਸ ਦੇ ਮੂੰਹ ਤੇ ਥੁੱਕਿਆ ਨਹੀਂ, ਬਲਕਿ ਇਹ ਕਿਹਾ, ਧਰਮ ਦੇ ਨਾਮ ਤੇ ਜ਼ਹਿਰ ਵੇਚਣ ਵਾਲਿਆਂ ਲਈ ਨਰਕ ਵਿੱਚ ਵੀ ਜਗ੍ਹਾ ਨਹੀਂ ਹੁੰਦੀ। ਤੂੰ ਵਰਦੀ ਨੂੰ ਨਹੀਂ, ਸਗੋਂ ਇਨਸਾਨੀਅਤ ਨੂੰ ਦਾਗ ਲਾਇਆ ਹੈ। ਜਰਨੈਲ ਸਿੰਘ ਅਤੇ ਉਸ ਦੇ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਗੱਡੀਆਂ ਵਿੱਚ ਸੁੱਟ ਦਿੱਤਾ ਗਿਆ। ਅੱਜ ਤੋਂ ਉਹਨਾਂ ਦੀ ਜ਼ਿੰਦਗੀ ਕਾਲ ਕੋਠੜੀ ਵਿੱਚ ਗੁਜ਼ਰੇਗੀ। ਮਾਹੌਲ ਸ਼ਾਂਤ ਹੋ ਗਿਆ, ਪਰ ਹੁਣ ਇੱਕ ਕੰਮ ਬਾਕੀ ਸੀ। ਬਾਪੂ ਗੁਰਮੁਖ ਸਿੰਘ ਆਪਣੀ ਪੁਰਾਣੀ Maruti ਅੱਠ ਸੌ ਕੋਲ ਖੜੇ ਸਨ। ਉਹਨਾਂ ਨੇ ਡਰਮਾਂ ਦੇ ਵਿੱਚ ਦੇਖਿਆ, ਮੱਛੀਆਂ ਅਜੇ ਵੀ ਤੈਰ ਰਹੀਆਂ ਸਨ। ਅਗਮਜੀਤ ਸਿੰਘ ਆਪਣੇ ਪਿਤਾ ਦੇ ਕੋਲ ਗਏ। ਉਹਨਾਂ ਨੇ ਆਪਣੀ ਪਿਸਤੌਲ ਹੋਲਸਟਰ ਵਿੱਚ ਪਾਈ ਅਤੇ ਕਿਹਾ, ਬਾਪੂ ਜੀ, ਮੈਨੂੰ ਮਾਫ ਕਰ ਦਿਓ, ਮੇਰੇ ਮਹਿਕਮੇ ਦੇ ਬੰਦੇ ਨੇ ਤੁਹਾਡਾ ਅੱਜ ਅਪਮਾਨ ਕੀਤਾ। ਬਾਪੂ ਜੀ ਨੇ ਹੱਸ ਕੇ ਕਿਹਾ, ਕੋਈ ਗੱਲ ਨਹੀਂ ਪੁੱਤਰ, ਗੰਦਗੀ ਸਾਫ਼ ਕਰਨ ਲਈ ਕਈ ਵਾਰ ਆਪਣੇ ਵੀ ਹੱਥ ਗੰਦੇ ਕਰਨੇ ਪੈਂਦੇ ਹਨ, ਪਰ ਹੁਣ ਮੈਨੂੰ ਜਾਣ ਦੇ, ਮੱਛੀਆਂ ਨੂੰ ਸਰੋਵਰ ਤੱਕ ਪਹੁੰਚਾਉਣਾ ਹੈ, ਨਹੀਂ ਤਾਂ ਵਿਚਾਰੀਆਂ ਮਰ ਜਾਣਗੀਆਂ। ਅਗਮਜੀਤ ਸਿੰਘ ਨੇ ਬਾਪੂ ਜੀ ਦਾ ਹੱਥ ਫੜ ਲਿਆ। ਨਹੀਂ ਬਾਪੂ ਜੀ, ਅੱਜ ਤੁਸੀਂ ਗੱਡੀ ਨਹੀਂ ਚਲਾਓਗੇ। ਬਾਪੂ ਜੀ ਹੈਰਾਨ ਰਹਿ ਗਏ, ਫਿਰ ਭਲਾ ਕੌਣ ਚਲਾਏਗਾ? ਅਗਮਜੀਤ ਸਿੰਘ ਨੇ ਮਾਰੂਤੀ ਦੀ ਡਰਾਈਵਰ ਸੀਟ ਦਾ ਦਰਵਾਜ਼ਾ ਖੋਲ੍ਹਿਆ ਅਤੇ ਮੁਸਕਰਾ ਕੇ ਕਿਹਾ, ਅੱਜ ਤੁਹਾਡਾ ਡਰਾਈਵਰ ਤੁਹਾਡਾ ਐਸਐਸਪੀ ਪੁੱਤਰ ਬਣੇਗਾ। ਇਹ ਸੁਣ ਕੇ ਉੱਥੇ ਖੜੇ ਸਾਰੇ ਪੁਲਿਸ ਵਾਲਿਆਂ ਦੀਆਂ ਅੱਖਾਂ ਭਰ ਆਈਆਂ। ਦਿੱਲੀ ਦਾ ਸਭ ਤੋਂ ਵੱਡਾ ਅਫਸਰ ਆਪਣੀ ਸਰਕਾਰੀ ਲਾਲ ਬੱਤੀ ਵਾਲੀ ਗੱਡੀ ਛੱਡ ਕੇ ਆਪਣੇ ਪਿਤਾ ਦੀ ਪੁਰਾਣੀ Maruti ਅੱਠ ਸੌ ਦੀ ਡਰਾਈਵਰ ਸੀਟ ਤੇ ਬੈਠ ਗਿਆ। ਬਾਪੂ ਗੁਰਮੁਖ ਸਿੰਘ ਦੇ ਚਿਹਰੇ ਤੇ ਅਜਿਹੀ ਰੌਣਕ ਸੀ ਜੋ ਕਿਸੇ ਵੀ ਦੁਨਿਆਵੀ ਖਜ਼ਾਨੇ ਤੋਂ ਕਿਤੇ ਵੱਧ ਸੀ। ਕਾਫਲਾ ਫਿਰ ਤੁਰਿਆ, ਪਰ ਇਸ ਵਾਰ ਅੱਗੇ ਐਸਐਸਪੀ ਦੀ ਸਰਕਾਰੀ ਗੱਡੀ ਨਹੀਂ, ਸਗੋਂ ਚਿੱਟੀ Maruti ਅੱਠ ਸੌ ਸੀ। ਪਿੱਛੇ ਪੂਰਾ ਪੁਲਿਸ ਕਾਫਲਾ ਉਸ ਸਾਦੀ ਗੱਡੀ ਨੂੰ ਸਟਾਰਟ ਕਰ ਰਿਹਾ ਸੀ। ਜਦੋਂ ਉਹ ਗੱਡੀ ਗੁਰਦੁਆਰਾ ਸਾਹਿਬ ਪਹੁੰਚੇ ਅਤੇ ਐਸਐਸਪੀ ਨੇ ਖੁਦ ਆਪਣੇ ਮੋਢੇ ਤੇ ਮੱਛੀਆਂ ਵਾਲਾ ਡਰਮ ਚੁੱਕ ਕੇ ਸਰੋਵਰ ਦੇ ਵਿੱਚ ਸੇਵਾ ਕੀਤੀ, ਤਾਂ ਦੇਖਣ ਵਾਲਿਆਂ ਨੇ ਜੈਕਾਰੇ ਛੱਡੇ। ਹਾਂਜੀ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਹੰਕਾਰ ਦਾ ਸਿਰ ਹਮੇਸ਼ਾ ਨੀਵਾਂ ਹੁੰਦਾ ਹੈ। ਵਰਦੀ ਜਾਂ ਤਾਕਤ ਦਾ ਨਸ਼ਾ ਇਨਸਾਨ ਨੂੰ ਅੰਨ੍ਹਾ ਕਰ ਦਿੰਦਾ ਹੈ, ਪਰ ਵਕਤ ਦੀ ਇੱਕੋ ਚਪੇੜ ਸਭ ਕੁਝ ਉਤਾਰ ਦਿੰਦੀ ਹੈ। ਅਸਲੀ ਸੇਵਾ ਦਿਖਾਵੇ ਲਈ ਨਹੀਂ, ਭਾਵਨਾ ਨਾਲ ਹੁੰਦੀ ਹੈ। ਜਰਨੈਲ ਸਿੰਘ ਟਰੱਕਾਂ ਤੇ ਬੈਨਰ ਲਗਾ ਕੇ ਵੀ ਪਾਪੀ ਸੀ ਅਤੇ ਬਾਪੂ ਜੀ ਟੁੱਟੀ ਮਾਰੂਤੀ ਦੇ ਵਿੱਚ ਮਹਾਨ ਸਨ। ਹਾਂਜੀ, ਇੱਕ ਪੁੱਤਰ ਭਾਵੇਂ ਕਿੰਨਾ ਵੀ ਵੱਡਾ ਅਫਸਰ ਬਣ ਜਾਵੇ, ਉਸ ਲਈ ਸਭ ਤੋਂ ਵੱਡਾ ਮਾਣ ਉਸ ਦਾ ਪਿਤਾ ਹੁੰਦਾ ਹੈ। ਤੁਹਾਨੂੰ ਇਹ ਜਜ਼ਬਾਤੀ ਅਤੇ ਐਕਸ਼ਨ ਨਾਲ ਭਰੀ ਕਹਾਣੀ ਕਿਵੇਂ ਲੱਗੀ? ਕਿ ਐਸਐਸਪੀ ਅਗਮਜੀਤ ਸਿੰਘ ਨੇ ਥਾਣੇਦਾਰ ਨਾਲ ਸਹੀ ਕੀਤਾ? ਜੇ ਇਸ ਕਹਾਣੀ ਨੇ ਤੁਹਾਡੇ ਦਿਲ ਨੂੰ ਛੂਹਿਆ ਹੈ ਤਾਂ ਕਮੈਂਟ ਦੇ ਵਿੱਚ ਧੰਨ ਗੁਰੂ ਰਾਮਦਾਸ ਜੀ ਜਾਂ ਵਾਹਿਗੁਰੂ ਜ਼ਰੂਰ ਲਿਖੋ। ਹਾਂਜੀ ਦੋਸਤੋ, ਅਸੀਂ ਤੁਹਾਡੇ ਲਈ ਬਹੁਤ ਮਿਹਨਤ ਨਾਲ ਅਜਿਹੀਆਂ ਦਿਲਚਸਪ ਕਹਾਣੀਆਂ ਲੈ ਕੇ ਆਉਂਦੇ ਹਾਂ। ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਅਜਿਹੀਆਂ ਹੋਰ ਵੀਡੀਓਜ਼ ਬਣਾਉਂਦੇ ਰਹੀਏ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਲੱਗੀ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਓ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਕੇ ਸਾਡਾ ਹੌਸਲਾ ਵਧਾਉਣਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।